ਅਸੀਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਹੜ੍ਹ ਆਏ ਹੋਏ ਹਨ ਜਾਂ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਸਾਤਾਂ ਕਰਕੇ ਪਾਣੀ ਖੜ੍ਹਨ ਦੀ ਬਹੁਤ ਵੱਡੀ ਸਮੱਸਿਆ ਹੈ। ਅਜਿਹੇ ਹਾਲਾਤਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ, ਇਨਫੈਕਸ਼ਨਸ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ। ਅਸੀਂ ਇਹਨਾਂ ਤੋਂ ਬਚਾਅ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਸ ਬਾਰੇ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਹਨ ਸਿਵਲ ਸਰਜਨ ਡਾਕਟਰ ਬਲਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ। ਸਰ, ਜਿਵੇਂ ਹੁਣ ਕਾਫੀ ਹੜ੍ਹਾਂ ਦੀ ਮਾਰ ਹੈ, ਮੀਂਹ ਬਹੁਤ ਹੈ, ਨੀਵੀਆਂ ਥਾਵਾਂ 'ਤੇ ਪਾਣੀ ਖੜ੍ਹਾ ਹੈ, ਸੋ ਅਜਿਹੇ ਮੌਸਮ ਦੇ ਵਿੱਚ ਕਿਹੜੀਆਂ ਬਿਮਾਰੀਆਂ ਦਾ ਜਾਂ ਕਿਹੜੀਆਂ ਇਨਫੈਕਸ਼ਨਸ ਦਾ ਖਤਰਾ ਵੱਧ ਜਾਂਦਾ ਹੈ?
ਦੇਖੋ, ਪੂਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਮੱਖੀ, ਮੱਛਰ ਤੇ ਵਾਟਰ ਬੋਰਨ ਡਿਜ਼ੀਜ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦੇ ਫੈਲਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ। ਜਿੱਦਾਂ ਕਿ ਹੁਣ ਪਾਣੀ, ਬਾਰਿਸ਼ ਤੋਂ ਬਾਅਦ ਪਾਣੀ ਘਟਣਾ ਸ਼ੁਰੂ ਹੋਏਗਾ, ਇਸ ਤੋਂ ਬਾਅਦ ਇਹਦੇ 'ਤੇ ਡੇਂਗੀ, ਮਲੇਰੀਆ, ਜਿੱਦਾਂ ਡਾਇਰੀਆ, ਚਿਕਨਗੁਨੀਆ, ਇੱਦਾਂ ਸਾਰੀਆਂ ਚਮੜੀ ਦੀਆਂ ਬਿਮਾਰੀਆਂ, ਅੱਖਾਂ ਦੀਆਂ ਬਿਮਾਰੀਆਂ, ਇਹ ਸਾਰੇ ਵਾਇਰਲ ਡਿਜ਼ੀਜ਼ ਸ਼ੁਰੂ ਹੋ ਜਾਣਗੇ।
ਤੇ ਸਰ, ਇਹਨਾਂ ਤੋਂ ਬਚਾਅ ਲਈ ਇੱਕ ਆਮ ਬੰਦਾ ਆਪਣੇ ਘਰ ਤੋਂ ਹੀ ਕਿਵੇਂ ਇਹਤਿਆਤ ਵਰਤ ਸਕਦਾ, ਕਿਵੇਂ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਕਿ ਆਪਾਂ ਇਹਨਾਂ ਤੋਂ ਬਚਾਅ ਕਰ ਸਕੀਏ?
ਦੇਖੋ, ਇਹਦੇ 'ਚ ਇਹ ਹੈ, ਸਭ ਤੋਂ ਪਹਿਲੀ ਗੱਲ ਇਹ ਹੈ ਵੀ ਸਾਫ਼ ਸੁਥਰਾ ਪਾਣੀ ਮੇਨ ਜਿਹੜਾ ਹੈਗਾ, ਪਾਣੀ ਹਮੇਸ਼ਾ ਉਬਾਲ ਕੇ ਪੀਓ। ਇਹਨਾਂ ਦਿਨਾਂ ਦੇ ਵਿੱਚ ਪਾਣੀ ਉਬਾਲ ਕੇ ਪੀਣਾ ਚਾਹੀਦਾ। ਵਾਟਰ ਸਪਲਾਈ ਵੱਲੋਂ ਕਲੋਰੀਨੇਟਡ ਵਾਟਰ ਆ ਰਿਹਾ, ਉਹ ਪੀਣਾ ਚਾਹੀਦਾ ਤੇ ਪੂਰੇ ਕੱਪੜੇ ਫੁੱਲ ਸਲੀਵਸ ਪਾਉਣੇ ਚਾਹੀਦੀਆਂ ਨੇ, ਕਿਉਂਕਿ ਮੱਖੀ ਮੱਛਰ ਨੂੰ ਜਿੰਨੀ ਵੀ ਉਹਨਾਂ ਨੂੰ ਕੋਈ ਸਰੀਰ ਦਾ ਕੋਈ ਪਾਰਟ ਖਾਲੀ ਮਿਲੇਗਾ, ਉਹਨਾਂ ਨੇ ਉੱਥੇ ਬਾਈਟ ਕਰਨਾ, ਉਹਦੇ ਨਾਲ ਹੀ ਬਿਮਾਰੀ ਫੈਲਣ ਦਾ ਖਤਰਾ ਹੈ। ਜਦੋਂ ਵੀ ਬਾਹਰੋਂ ਆਉਣਾ ਤਾਂ ਉਦੋਂ ਆਪਣਾ ਮੂੰਹ ਸਿਰ ਜਿੱਥੋਂ ਵੀ ਆਉਣਾ, ਆ ਕੇ ਨਹਾਉਣਾ ਜ਼ਰੂਰੀ ਹੈ। ਸੈਕੰਡਲੀ ਗੱਲ ਇਹ ਹੈ, ਜਿਹੜਾ ਅੱਖਾਂ ਦੀਆਂ ਬਿਮਾਰੀਆਂ ਜਾਂ ਚਮੜੀ ਦੀਆਂ ਬਿਮਾਰੀਆਂ, ਮੌਸਮ ਸਿੱਲ੍ਹਾ ਹੁੰਦਾ ਕਾਫੀ, ਜਿਹਦੇ ਨਾਲ ਚਮੜੀ ਦੀ ਬਿਮਾਰੀ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ। ਇਸ ਕਰਕੇ ਸਰੀਰ ਦੀ ਸਫਾਈ, ਸਾਫ਼ ਸੁਥਰਾ, ਸ਼ੁੱਧ ਪੌਸ਼ਟਿਕ ਖਾਣਾ ਬਹੁਤ ਜ਼ਰੂਰੀ ਹੈ।
ਸਰ, ਆਰਓ ਵਾਲੇ ਪਾਣੀ ਨੂੰ ਵੀ ਉਬਾਲਣ ਦੀ ਲੋੜ ਹੁੰਦੀ ਹੈ ਜਾਂ ਫਿਰ ORS ਜਾਂ ਕਲੋਰੀਨ, ਸਰ ਇਹ ਕਿਸ ਤਰੀਕੇ ਦਾ ਵਰਤਣਾ ਚਾਹੀਦਾ ਹੈ?
ਨਹੀਂ, ਜਿਹੜਾ ਆਰਓ ਵਾਟਰ ਹੈ ਉਹਨੂੰ ਵੀ ਉਬਾਲਣਾ ਜ਼ਰੂਰੀ ਹੈ, ਕਿਉਂਕਿ ਵਾਇਰਸ ਬਹੁਤ ਜ਼ਿਆਦਾ ਫੈਲਿਆ ਹੋਇਆ, ਪਾਣੀ ਖੜ੍ਹਾ ਰਹਿੰਦਾ, ਸਟੈਗਨੈਂਟ ਵਾਟਰ ਹੈ। ਜਿਹੜਾ ਅਸੀਂ ਕੋਈ ਵੀ ਪਾਣੀ ਪੀਂਦੇ ਹਾਂ, ORS ਜਿਹੜਾ ਹੈਗਾ, ORS ਤਾਂ ਆਪਾਂ ਨੂੰ ਜ਼ਰੂਰਤ ਹੈ ਜੇ ਲੱਗਦਾ ਕੁਛ ਵੀ ਕਿਤੇ। ਵੈਸੇ ਤਾਂ ਇਹ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਬਾਹਰ ਦਾ ਖਾਣਾ ਅਵੋਇਡ ਕਰਨਾ ਚਾਹੀਦਾ, ਬਾਹਰੋਂ ਨਹੀਂ ਖਾਣਾ ਚਾਹੀਦਾ। ਕੱਟੇ ਹੋਏ ਫਲ, ਸਬਜ਼ੀਆਂ, ਇਹ ਚੀਜ਼ਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਖਾਣਾ ਜਿਹੜਾ ਉਹ ਸਾਫ਼ ਸੁਥਰਾ ਤੇ ਘਰ ਦਾ ਹੀ ਖਾਣਾ ਚਾਹੀਦਾ।
ਤੇ ਸਰ, ਚਮੜੀ ਦੀਆਂ ਬਿਮਾਰੀਆਂ ਤੋਂ ਬਚਾਅ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਚਮੜੀ ਦੇ ਬਿਮਾਰੀਆਂ ਤੋਂ ਬਚਾਅ ਲਈ ਇਹ ਹੈ ਵੀ ਜਿੱਦਾਂ ਕਿ ਸਰੀਰ ਦੀ ਸਫਾਈ ਬਹੁਤ ਜ਼ਰੂਰੀ ਹੈ। ਜਿੱਥੇ ਤੱਕ ਹੋ ਸਕੇ ਜਿਹੜੇ ਜਿੱਥੇ ਪਾਣੀ ਕੋਈ ਖੜ੍ਹਾ ਹੋਵੇ, ਉਹਨਾਂ ਥਾਵਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਬਾਕੀ ਤਾਂ ਇਹ ਹੈ ਵੀ ਜਦੋਂ ਇੱਥੇ ਪਸੀਨਾ, ਸਵੈਟਿੰਗ ਬਹੁਤ ਜ਼ਿਆਦਾ ਹੋਣੀ ਹੈ, ਸਵੈਟਿੰਗ ਦੇ ਵਿੱਚ ਫੰਗਸ ਬਹੁਤ ਜ਼ਿਆਦਾ ਗਰੋਥ ਕਰਦੀ ਆ। ਤੇ ਇਸ ਕਰਕੇ ਉੱਤੇ ਹਲਕੀ ਫੁਲਕੀ ਆਇੰਟਮੈਂਟ ਦੀ ਜ਼ਰੂਰਤ ਹੋਏਗੀ।
ਜੀ ਸਰ, ਕੋਈ ਖਾਸ ਉਮਰ ਵਰਗ ਜਾਂ ਕੋਈ ਖਾਸ ਬਿਮਾਰੀਆਂ ਵਾਲੇ ਜਿਨ੍ਹਾਂ ਨੂੰ ਇਸ ਮੌਸਮ 'ਚ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ?
ਅੱਜ ਕੱਲ੍ਹ ਕਾਫੀ ਜ਼ਿਆਦਾ ਇਹ ਬਿਮਾਰੀ ਹੈਗੀ, ਜਿੱਦਾਂ ਸ਼ੂਗਰ ਦੇ ਪੇਸ਼ੈਂਟ ਹੈ, ਉਹਨਾਂ ਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਪੈਰਾਂ ਦੀ ਇਨਫੈਕਸ਼ਨ, ਇਹਨਾਂ ਚੀਜ਼ਾਂ ਤੋਂ ਬਚਾਅ ਰੱਖਣਾ ਚਾਹੀਦਾ ਆਪਣਾ।
ਤੇ ਸਰ, ਛੋਟੇ ਬੱਚੇ ਜਿਵੇਂ ਨਵ ਜੰਮੇ ਜਾਂ ਛੋਟੇ ਬੱਚੇ ਜਾਂ ਗਰਭਵਤੀ ਔਰਤਾਂ, ਇਹਨਾਂ ਲਈ ਕੋਈ ਖਾਸ ਸਿਹਤ ਸਲਾਹ?
ਨਹੀਂ, ਇਹਨਾਂ ਲਈ ਇਹੀ ਹੈ ਵੀ ਜਿਹੜੇ ਗਰਭਵਤੀ ਔਰਤਾਂ ਨੇ, ਇਹ ਆਪਣਾ ਜਿਹੜਾ ਖਾਣ ਪੀਣ ਦਾ ਪੌਸ਼ਟਿਕ ਆਹਾਰ ਜ਼ਰੂਰੀ ਹੈ ਇਹਨਾਂ ਲਈ, ਜਿੱਦਾਂ healthy foods rich of proteins, ਜਿਹਦੇ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੋਵੇ। ਇੱਕ ਪਾਣੀ ਬਹੁਤ ਜ਼ਿਆਦਾ ਪੀਣਾ ਚਾਹੀਦਾ ਇਹਨਾਂ ਮੌਸਮ ਦੇ ਵਿੱਚ।
ਸਰ, ਤੁਸੀਂ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਕਿ ਹੋਰ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਜਾਂ ਆਪਣੇ ਆਸ-ਪਾਸ ਸਾਫ਼ ਸਫਾਈ ਜਾਂ ਕੋਈ ਹੋਰ ਇਹਤਿਆਤ ਵਰਤਣ?
ਦੇਖੋ, ਇਹਦੇ 'ਚ ਇਹ ਹੈ ਵੀ ਸਰੀਰ ਦੀ ਸਫਾਈ ਤਾਂ ਸਾਰੇ ਰੱਖਦੇ ਨੇ, ਬਟ ਆਪਣੇ ਆਸ-ਪਾਸ ਦੀ ਜੇ ਸਫਾਈ ਰੱਖਾਂਗੇ, ਉਹ ਵੀ ਤਾਂ ਹੀ ਹੀ ਕੰਮ ਆਏਗੀ ਜੇ ਆਪਣਾ ਆਲਾ ਦੁਆਲਾ ਸਾਫ਼ ਸਾਫ਼ ਸੁਥਰਾ ਹੋਏਗਾ। ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਚਾਹੀਦਾ ਤੇ ਜਿਸ ਤੱਕ ਹੋ ਸਕੇ ਮਤਲਬ ਬਾਜ਼ਾਰ ਦੇ ਵਿੱਚੋਂ ਖੁੱਲ੍ਹਾ ਖਾਣਾ, ਐਦਾਂ ਇਹ ਚੀਜ਼ਾਂ ਨੂੰ ਅਵੋਇਡ ਕਰੋ। ਪਾਣੀ ਵੱਧ ਤੋਂ ਵੱਧ ਪੀਓ, ਸਾਫ਼ ਸੁਥਰਾ ਪਾਣੀ ਪੀਓ ਤੇ ਫੁੱਲ ਸਲੀਵ ਕੱਪੜੇ ਪਾ ਕੇ ਰੱਖੋ।
ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਰਹੀ ਹੋਏਗੀ। ਜੇ ਤੁਹਾਡੇ ਕੁਝ ਹੋਰ ਵੀ ਸਵਾਲ ਹਨ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤਾਂ ਜੋ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਦੇ ਸਕੀਏ। ਧੰਨਵਾਦ।